ਤਾਂ ਪੰਜਾਬ ਦੇ ਵਿੱਚ ਤਿੰਨ ਮਹਾਰੈਲੀਆਂ ਹੋਣ ਜਾ ਰਹੀਆਂ ਨੇ, ਤਾਂ ਜਿਹਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜਾ ਨੇ ਉਹ ਪਹੁੰਚ ਰਹੇ ਨੇ। ਤਾਂ ਗੱਲ ਕਰਾਂਗੇ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਕੱਲ ਨਰਿੰਦਰ ਮੋਦੀ ਜਿਹੜਾ ਨੇ ਉਹ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਚਾਰ ਕਰਨਗੇ, ਰੈਲੀ ਕਰਨਗੇ। ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਦਈਏ। ਇਸ ਵੇਲੇ ਦੇ ਜਿਹੜੇ ਹਾਲਾਤ ਨੇ, ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਤੁਸੀਂ ਪਟਿਆਲਾ ਦੀਆਂ ਦੇਖ ਰਹੇ ਹੋ। ਪਟਿਆਲਾ ਸੀਟ ਨੂੰ ਲੈ ਲੈ ਕੇ ਨਰਿੰਦਰ ਮੋਦੀ ਪ੍ਰਚਾਰ ਕਰਨਗੇ, ਤਾਂ ਉਸ ਤੋਂ ਬਾਅਦ ਦੋ ਜਿਹੜੇ ਆ ਹੋਰ ਏਰੀਏ ਦੇ ਵਿੱਚ ਜਿਹੜਾ ਹੈਗਾ ਮੋਦੀ ਸਾਹਿਬ ਜਾਣਗੇ ਔਰ ਤਿੰਨ ਮਹਾਰੈਲੀਆਂ ਨੇ ਜਿਵੇਂ ਗੱਲ ਕਹੀ ਗਈ ਸੀ, ਤਾਂ ਉਸ ਤਰੀਕੇ ਦੇ ਨਾਲ ਤਾਂ ਸਭ ਤੋਂ ਪਹਿਲਾਂ ਜਿਹੜਾ ਹੈਗਾ ਪਟਿਆਲਾ ਦੇ ਵਿੱਚ ਰੈਲੀ ਹੋਏਗੀ ਕੱਲ। ਤਕਰੀਬਨ ਕੱਲ ਦੁਪਹਿਰ ਦਾ ਸਮਾਂ ਜਿਹੜਾ ਹੈਗਾ ਦੱਸਿਆ ਜਾ ਰਿਹਾ ਹੈਗਾ ਕਿ ਕੱਲ ਨਰਿੰਦਰ ਮੋਦੀ ਪਹੁੰਚਣਗੇ। ਔਰ ਇਹ ਵੀ ਤੁਹਾਨੂੰ ਦੱਸ ਦਈਏ ਕਿ ਤਕਰੀਬਨ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਬੰਦੇ ਦੀ ਜਿਹੜੀ ਹੈ ਉਹ ਪਹੁੰਚਣ ਦੀ ਜਿਹੜੀ ਹੈ ਆਸ ਲਗਾਈ ਜਾ ਰਹੀ ਹੈ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਜਿਹੜਾ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਬੰਦਾ ਜਿਹੜਾ ਹੈਗਾ ਉਹ ਇੱਥੇ ਪਹੁੰਚ ਸਕਦਾ ਹੈਗਾ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜ਼ਰੂਰ ਜਿਹੜੀ ਹੈਗੀ ਔਰ ਪੁਲਿਸ ਮੌਜੂਦ ਹੈਗੀ ਹੈ, ਔਰ ਦੂਸਰੇ ਪਾਸੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਪੀਡਬਲਯੂਡੀ ਦੇ ਅਧਿਕਾਰੀ ਨੇ, ਤਾਂ ਚਾਹੇ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਅਧਿਕਾਰੀ ਨੇ ਉਰੇ ਉਹ ਪਹੁੰਚੇ ਹੋਏ ਨੇ। ਔਰ ਲਗਾਤਾਰ ਜਿਹੜੀ ਹੈ ਉਹ ਸਟੇਜ ਸੱਜ ਰਹੀ ਹੈਗੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ਰੂਰ ਭਾਰੀ ਪੁਲਿਸ ਬਲ ਹੈਗਾ ਜਿਹੜਾ ਉਹ ਵੀ ਤਾਇਨਾਤ ਹੈਗਾ। ਔਰ ਦੂਸਰੇ ਪਾਸੇ ਤਾਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਣਯੋਗ ਹੋਣਗੀਆਂ, ਤਾਂ ਸਟੇਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਔਰ ਦੂਸਰੇ ਪਾਸੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈਗੀ ਹੈ ਲੋਕ ਨੇ ਜਿਹੜੇ ਉਰੇ ਉਹ ਪਹੁੰਚ ਰਹੇ ਨੇ, ਜ਼ਰੂਰ ਵਰਕਰ ਜਿਹੜੇ ਨੇ ਉਹ ਲਗਾਤਾਰ ਪਹੁੰਚ ਰਹੇ ਨੇ। ਤਾਂ ਦੋ ਦਿਨ ਤੋਂ ਲੈ ਕੇ ਹੀ ਜਿਹੜੀਆਂ ਇਹ ਤਿਆਰੀਆਂ ਨੇ ਜਿਹੜੀਆਂ ਚੱਲ ਰਹੀਆਂ ਹੈਗੀਆਂ। ਔਰ ਦੂਸਰੇ ਪਾਸੇ ਇਧਰਲੇ ਪਾਸੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਇਹ ਉਹੀ ਸਟੇਜ ਹੈ ਜਿੱਥੇ ਕੱਲ ਨਰਿੰਦਰ ਮੋਦੀ ਦੇ ਵੱਲੋਂ ਜਿਹੜਾ ਹੈਗਾ ਰੈਲੀ ਕੀਤੀ ਜਾਣੀ ਹੈ, ਲੋਕਾਂ ਨੂੰ ਸੰਬੋਧਨ ਕਰਨਾ ਹੈਗਾ। ਔਰ ਤਕਰੀਬਨ ਇਹ ਵੀ ਦੱਸਿਆ ਜਾ ਰਿਹਾ ਕਿ ਤੀਹ ਦੇ ਕਰੀਬ ਜਿਹੜੀਆਂ ਹੈਗੀਆਂ ਕੁਰਸੀਆਂ ਉਰੇ ਲਗਾਈਆਂ ਜਾਣਗੀਆਂ। ਔਰ ਇਹ ਉਹੀ ਸਟੇਜ ਹੈ ਜਿੱਥੇ ਕੱਲ ਪਟਿਆਲਾ ਦੇ ਵਿੱਚ ਨਰਿੰਦਰ ਮੋਦੀ ਜਿਹੜਾ ਨੇ ਉਰੇ ਪਹੁੰਚਣਗੇ ਔਰ ਲੋਕਾਂ ਦੇ ਜਿਹੜਾ ਨਾਲ ਗੱਲਬਾਤ ਕਰਨਗੇ, ਲੋਕਾਂ ਦੇ ਨਾਲ ਰੈਲੀ ਦੇ ਵਿੱਚ ਕੀਤੇ ਹੋਏ ਕੰਮਾਂ ਦੇ ਬਾਰੇ ਦੱਸਣਗੇ ਔਰ ਜ਼ਰੂਰ ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਲੋਕਾਂ ਨੂੰ ਵੋਟ ਪਾਉਣ ਦੀ ਅਪੀਲ ਕਰਨਗੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਹੈਗੀਆਂ ਕੁਰਸੀਆਂ ਲਗਾਈਆਂ ਜਾ ਰਹੀਆਂ ਔਰ ਲੋਕਾਂ ਦੇ ਵੱਲੋਂ ਵੀ ਜਿਹੜਾ ਹੈਗਾ ਇਸ ਚੀਜ਼ ਨੂੰ ਦੇਖਿਆ ਜਾ ਰਿਹਾ, ਕਿਉਂਕਿ ਲੋਕਾਂ ਦੇ ਵਿੱਚ ਵੀ ਲਗਾਤਾਰ ਕਰੇਜ਼ ਹੈ ਕਿ ਨਰਿੰਦਰ ਮੋਦੀ ਜਿਹੜਾ ਨੇ ਉਹ ਪਟਿਆਲਾ ਦੇ ਵਿੱਚ ਪਹੁੰਚ ਰਹੇ ਨੇ। ਔਰ ਤੁਸੀਂ ਦੇਖ ਸਕਦੇ ਹੋ ਜ਼ਰੂਰ ਗਰਮੀ ਨੂੰ ਦੇਖਦੇ ਹੋਏ ਜਿਹੜਾ ਕੂਲਰਾਂ ਦੇ ਪ੍ਰਬੰਧ ਕੀਤੇ ਹੋਏ ਨੇ, ਪੀਣ ਵਾਲੇ ਪਾਣੀ ਦੇ ਪ੍ਰਬੰਧ ਨੇ। ਔਰ ਦੂਸਰੇ ਪਾਸੇ ਸਟੇਜ ਜਿਹੜੀ ਹੈ ਉਹ ਲਗਾਤਾਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਉਹੀ ਸਟੇਜ ਹੈ ਜਿੱਥੇ ਕੱਲ ਨਰਿੰਦਰ ਮੋਦੀ ਜਿਹੜਾ ਨੇ ਉਹ ਪਹੁੰਚਣਗੇ। ਤਾਂ ਤੁਸੀਂ ਤਸਵੀਰਾਂ ਲਗਾਤਾਰ ਦੇਖ ਸਕਦੇ ਹੋ ਪਟਿਆਲਾ ਦੇ ਜਿਹੜੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਇਸ ਵੇਲੇ, ਜਿਹੜੀ ਸਟੇਜ ਜਿਹੜੀ ਹੈ ਉਹ ਦੇਖ ਸਕਦੇ ਹੋ ਤੁਸੀਂ ਟੀਵੀ ਸਕਰੀਨ ਦੇ ਉੱਤੇ। ਇਹ ਸਟੇਜ ਦੇ ਉੱਤੇ ਹੀ ਕੱਲ ਨਰਿੰਦਰ ਮੋਦੀ ਪ੍ਰਚਾਰ ਕਰਨਗੇ ਔਰ ਜ਼ਰੂਰ ਉਹਨਾਂ ਦੇ ਨਾਲ ਵੱਡੇ ਜਿਹੜੇ ਹੋਰ ਲੀਡਰ ਨੇ, ਕਈ ਐਮਪੀ ਨੇ, ਜਿਹੜੇ ਕਈ ਐਮਐਲਏ ਸਾਹਿਬਾਨ ਨੇ, ਉਹ ਵੀ ਪਹੁੰਚਣਗੇ ਉਹਨਾਂ ਦੇ ਨਾਲ। ਤੀਹ ਕੁਰਸੀਆਂ ਦੀ ਜਿਹੜੀ ਆ ਉਹ ਗੱਲ ਕਹੀ ਜਾ ਰਹੀ ਹੈ, ਸਟੇਜ ਦੇ ਉੱਤੇ ਤੀਹ ਕੁਰਸੀਆਂ ਜਿਹੜੀਆਂ ਉਹ ਲਗਾਈਆਂ ਜਾਣਗੀਆਂ। ਜ਼ਰੂਰ ਪੀਡਬਲਯੂਡੀ ਦੇ ਵੱਲੋਂ ਪੰਜਾਹ ਕੁਰਸੀਆਂ ਦੀ ਜਿਹੜੀ ਹੈ ਮਨਜ਼ੂਰੀ ਦਿੱਤੀ ਗਈ ਹੈ, ਕਿਉਂਕਿ ਲਗਾਤਾਰ ਅਕਸਰ ਹੀ ਦੇਖਦੇ ਹਾਂ ਕਿ ਜਿਹੜੀ ਮਨਜ਼ੂਰੀ ਹੈਗੀ ਆ ਉਹ ਲੈਣੀ ਪੈਂਦੀ ਹੈਗੀ ਹੈ, ਕਿਉਂਕਿ ਸਟੇਜ ਜਿਹੜੀ ਹੈ ਉਹਦੀ ਮਜ਼ਬੂਤੀ ਨੂੰ ਦੇਖਦੇ ਹੋਏ ਤਾਂ ਜ਼ਰੂਰ ਪੰਜਾਹ ਕੁਰਸੀਆਂ ਦੀ ਮਨਜ਼ੂਰੀ ਮਿਲੀ ਸੀ, ਪਰ ਤੀਹ ਕੁਰਸੀਆਂ ਜਿਹੜੀਆਂ ਨੇ ਉਹ ਲਗਾਈਆਂ ਜਾਣਗੀਆਂ। ਔਰ ਦੂਸਰੇ ਪਾਸੇ ਇੱਕ ਵਾਰ ਫੇਰ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਇਹ ਪੋਲੋ ਗਰਾਊਂਡ ਹੈ ਪਟਿਆਲੇ ਦਾ, ਤਾਂ ਜਿੱਥੇ ਕੱਲ ਨਰਿੰਦਰ ਮੋਦੀ ਜਿਹੜਾ ਨੇ ਉਹ ਪਹੁੰਚਣਗੇ, ਬਾਅਦ ਦੁਪਹਿਰ ਪਹੁੰਚਣਗੇ। ਤਾਂ ਤੁਸੀਂ ਦੇਖ ਸਕਦੇ ਹੋ ਜ਼ਰੂਰ ਗਰਮੀ ਵੀ ਬਹੁਤ ਹੈਗੀ ਹੈ ਔਰ ਲੋਕ ਵੀ ਜਿਹੜੇ ਨੇ ਉਰੇ ਪਹੁੰਚ ਰਹੇ ਨੇ। ਲੋਕਾਂ ਦੇ ਵੱਲੋਂ ਜਿਵੇਂ ਵੱਖ-ਵੱਖ ਡਿਊਟੀਆਂ ਨੇ ਜਿਹੜੀਆਂ ਮਹਿਕਮੇ ਵੱਲੋਂ ਲਗਾਈਆਂ ਜਾਂਦੀਆਂ ਹੈਗੀਆਂ, ਇਸ ਚੀਜ਼ ਨੂੰ ਦੇਖਦੇ ਹੋਏ, ਗਰਮੀ ਨੂੰ ਦੇਖਦੇ ਹੋਏ ਖਾਸ ਤੌਰ ਤੇ ਪੱਖਿਆਂ ਦਾ, ਕੂਲਰਾਂ ਦਾ, ਪਾਣੀ ਦਾ ਜਿਹੜਾ ਹੈਗਾ ਪ੍ਰਬੰਧ ਹੈ ਉਹ ਲਗਾਤਾਰ ਕੀਤਾ ਜਾ ਰਿਹਾ ਹੈਗਾ। ਤਾਂ ਦੋ ਦਿਨ ਤੋਂ ਲਗਾਤਾਰ ਸਟੇਜ ਜਿਹੜੀ ਹੈ ਉਹ ਸਜਾਈ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲੇ ਦੀਆਂ ਦਿਖਾ ਰਹੇ ਹਾਂ। ਤਾਂ ਹਾਲੇ ਜ਼ਰੂਰ ਕੁਝ ਘੰਟੇ ਹੀ ਰਹਿ ਗਏ ਨੇ, ਕਿਉਂਕਿ ਨਰਿੰਦਰ ਮੋਦੀ ਤਿੰਨ ਮਹਾਰੈਲੀਆਂ ਜਿਹੜੀਆਂ ਨੇ ਉਹ ਪੰਜਾਬ 'ਚ ਕਰਨ ਜਾ ਰਹੇ ਹੈ। ਤਾਂ ਤਸਵੀਰਾਂ ਤੁਹਾਨੂੰ ਫਿਲਹਾਲ ਪਟਿਆਲਾ ਦੀਆਂ ਦਿਖਾ ਰਹੇ ਹਾਂ, ਪਟਿਆਲਾ ਦੀਆਂ, ਜਿੱਥੇ ਪੋਲੋ ਗਰਾਊਂਡ ਦੇ ਵਿੱਚ ਸਟੇਜ ਦੇ ਉੱਤੇ ਸਟੇਜ ਦੇ ਉੱਤੇ ਹੀ ਬੈਠਣਗੇ। ਔਰ ਤਸਵੀਰਾਂ ਤੁਸੀਂ ਫਿਲਹਾਲ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ, ਲਗਾਤਾਰ ਜਿਹੜੀਆਂ ਹੈਗੀਆਂ ਪਟਿਆਲੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਜਿੱਥੇ ਇਹ ਉਹੀ ਸਟੇਜ ਹੈ ਜਿੱਥੇ ਕੱਲ ਨਰਿੰਦਰ ਮੋਦੀ ਜਿਹੜੇ ਨੇ ਉਹ ਪਹੁੰਚਣਗੇ ਔਰ ਉਹਨਾਂ ਦੇ ਨਾਲ ਕਈ ਹੋਰ ਲੀਡਰ ਵੀ ਜਿਹੜੇ ਉਹਨਾਂ ਦੇ ਨਾਲ ਹੋਣਗੇ। ਤਾਂ ਭਾਰੀ ਪੁਲਿਸ ਬਲ ਜਿਹੜਾ ਹੈਗਾ ਉਹ ਵੀ ਮੌਜੂਦ ਹੈਗਾ ਔਰ ਤੁਸੀਂ ਦੇਖ ਸਕਦੇ ਹੋ ਵੱਖ-ਵੱਖ, ਚਾਹੇ ਡੌਗ ਸਕੁਆਡ ਹੋਣ, ਚਾਹੇ ਦੂਸਰੇ ਮਹਿਕਮੇ ਤੋਂ ਵੱਖ-ਵੱਖ ਪੁਲਿਸ ਫੋਰਸਿਸ ਜਿਹੜੀ ਹੈਗੀ ਉਹ ਵੀ ਮੌਜੂਦ ਹੈਗੀ ਹੈ। ਤਾਂ ਤਸਵੀਰਾਂ ਤੁਹਾਨੂੰ ਪਟਿਆਲਾ ਪੋਲੋ ਗਰਾਊਂਡ ਦੀਆਂ ਦਿਖਾ ਰਿਹਾ, ਤਾਂ ਜਿੱਥੇ ਕੱਲ ਕੁਝ ਘੰਟੇ ਬਾਅਦ ਜਿਹੜਾ ਹੈਗਾ ਉਹ ਨਰਿੰਦਰ ਮੋਦੀ ਪਹੁੰਚਣਗੇ ਔਰ ਸਟੇਜ ਜਿਹੜੀ ਉਹ ਸਾਂਝੀ ਕਰਨਗੇ, ਲੋਕਾਂ ਦੇ ਨਾਲ ਰਾਬਤਾ ਕਰਨਗੇ, ਲੋਕਾਂ ਦੇ ਨਾਲ ਗੱਲਬਾਤ ਕਰਨਗੇ। ਪ੍ਰਧਾਨ ਮੰਤਰੀ ਪਹੁੰਚਣਗੇ ਤਾਂ ਕਿਉਂਕਿ ਲਗਾਤਾਰ ਦੇਖਿਆ ਜਾਂਦਾ ਹੈ ਕਿ ਜਿੱਥੇ ਪ੍ਰਧਾਨ ਮੰਤਰੀ ਪਹੁੰਚਦੇ ਨੇ ਤਾਂ ਉੱਥੇ ਸਿਕਿਉਰਿਟੀ ਜਿਹੜੀ ਹੈ ਪੂਰੀ, ਕਿਉਂਕਿ ਲਗਾਤਾਰ ਕਿਸਾਨਾਂ ਦੇ ਵੱਲੋਂ ਵੀ ਇੱਕੋ ਗੱਲ ਕਹੀ ਜਾ ਰਹੀ ਸੀ ਕਿ ਅਸੀਂ ਵਿਰੋਧ ਕਰਾਂਗੇ, ਔਰ ਉਸ ਚੀਜ਼ ਨੂੰ ਦੇਖਦੇ ਹੋਏ ਵੀ ਜਿਹੜਾ ਹੈਗਾ ਲਗਾਤਾਰ ਜਿਹੜੀ ਹੈ ਸਿਕਿਉਰਿਟੀ ਵਧਾਈ ਗਈ ਸੀ, ਚਾਹੇ ਉਹ ਵੱਖ-ਵੱਖ ਹੋਵੇ, ਬੀਐਸਐਫ ਹੋਵੇ, ਮਿਲਟਰੀ ਹੋਵੇ, ਦੂਸਰੇ ਪਾਸੇ ਗੁਜਰਾਤ ਫੋਰਸ ਹੈ ਜਿਹੜੀ ਉਹ ਵੀ ਹੋਏਗੀ। ਇਹ ਉਹੀ ਸਟੇਜ ਹੈ ਜਿੱਥੇ ਨਰਿੰਦਰ ਮੋਦੀ ਜਿਹੜੇ ਨੇ ਕੱਲ੍ਹ ਉਰੇ ਸਟੇਜ ਦੇ ਉੱਤੇ ਹੀ ਲੋਕਾਂ ਦੇ ਨਾਲ ਰੂਬਰੂ ਹੋਣਗੇ। ਔਰ ਤੁਸੀਂ ਦੇਖ ਸਕਦੇ ਹੋ ਤੀਹ ਕੁਰਸੀਆਂ ਦੇ ਕਰੀਬ ਜਿਹੜਾ ਹੈਗਾ ਉਰੇ ਕੁਰਸੀਆਂ ਲੱਗਣਗੀਆਂ ਔਰ ਉਸ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਦੇ ਨਾਲ ਰੂਬਰੂ ਹੋਣਗੇ। ਔਰ ਤੁਹਾਨੂੰ ਦਿਖਾ ਦਈਏ ਦੂਰ ਦੂਰ ਤੱਕ ਜਿਹੜਾ ਹੈਗਾ ਕੁਰਸੀਆਂ ਜਿਹੜੀਆਂ ਨੇ ਉਹ ਲੱਗ ਰਹੀਆਂ ਨੇ। ਜ਼ਰੂਰ ਪ੍ਰਬੰਧ ਨੇ ਜਿਹੜੇ ਉਹ ਪੁਖਤਾ ਕੀਤੇ ਗਏ ਹੈ ਔਰ ਦੂਸਰੇ ਪਾਸੇ ਕੂਲਰ ਦਾ ਹੋਵੇ, ਪਾਣੀ ਦਾ ਹੋਵੇ, ਹਰ ਇੱਕ ਚੀਜ਼ ਨੂੰ ਲੈ ਕੇ ਸਿਕਿਉਰਿਟੀ ਦੇ ਰੀਜ਼ਨ ਨੂੰ ਹੋਵੇ, ਹਰ ਪਾਸੇ ਜਿਹੜਾ ਹੈਗਾ ਪੁਖਤਾ ਜਿਹੜੇ ਨੇ ਉਹ ਪ੍ਰਬੰਧ ਲਗਾਤਾਰ ਕੀਤੇ ਜਾ ਰਹੇ ਨੇ।